ਸਤਿ ਸ਼੍ਰੀ ਅਕਾਲ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਜਿਹੜੇ ਹੈਗੇ ਆ ਮਨਾਏ ਜਾ ਰਹੇ ਨੇ। ਭਾਵੇਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਜਿਹੜੇ ਕਿ ਦਸ਼ਮ ਪਾਤਸ਼ਾਹ ਅੰਮ੍ਰਿਤ ਦੇ ਦਾਤੇ ਨੇ, ਉਹਨਾਂ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਸਾਜ ਕੇ ਤੇ ਅਨੰਦਪੁਰ ਦੀ ਧਰਤੀ ਤੇ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦਾ ਨਾਅਰਾ ਦਿੱਤਾ ਤੇ ਨਾਲ ਹੀ ਜਿਹੜਾ ਹੈਗਾ ਸਾਰੀਆਂ ਜਿਹੜੀਆਂ ਜਾਤਾਂ ਪਾਤਾਂ ਜਿਹੜੀਆਂ ਖਤਮ ਕਰਕੇ ਖੰਡੇ ਬਾਟੇ ਦਾ ਜਿਹੜਾ ਅੰਮ੍ਰਿਤ ਜਿਹੜਾ ਛਕਣ ਦਾ ਜਿਹੜਾ ਹੋਕਾ ਦਿੱਤਾ। ਪਰ ਅਸੀਂ ਗੁਰੂ ਸਾਹਿਬ ਨੂੰ ਤਾਂ ਮੰਨਦੇ ਹਾਂ, ਪਰ ਉਹਨਾਂ ਦੀ ਨਹੀਂ ਮੰਨਦੇ ਅੱਜ ਉਦਾਹਰਨਾਂ, ਕਿਉਂਕਿ ਗੁਰੂ ਸਾਹਿਬ ਦੇ ਪਿਤਾ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਆ, ਜਿਨ੍ਹਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਜਦੋਂ ਨੌਂ ਸਾਲ ਦੀ ਉਮਰ ਦੇ ਸਨ ਤਾਂ ਬਲੀਦਾਨ ਦੇਣ ਲਈ ਦਿੱਲੀ ਵੱਲ ਤੋਰਿਆ ਸੀ, ਜਿੱਥੇ ਕਿ ਜਿਹੜਾ ਚਾਂਦਨੀ ਚੌਕ ਦੇ ਵਿੱਚ ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਜਿਹੜਾ ਹੈਗਾ ਮਾਨਵਤਾ ਦੇ ਹੱਕ ਦੇ ਵਿੱਚ। ਭਾਵੇਂ ਕਿ ਆਪਾਂ ਉਧਰ ਵਿਸਤਾਰ ਨਾਲ ਨਹੀਂ ਜਾਂਦੇ, ਪਰ ਆਪਾਂ ਗੱਲ ਉੱਥੇ ਲਿਆਉਣੇ ਆ। ਪਰ ਇੱਥੇ ਭਾਵੇਂ ਕਿ ਹੁਣ ਮੰਨ ਲਓ ਪੰਜਾਬ ਆ, ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੇ ਤੌਰ ਤੇ ਜਿਹੜੇ ਹੈਗੇ ਆ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਮਨਾ ਰਹੀ ਆ ਤੇ ਪੰਜਾਬ ਸਰਕਾਰ ਵੱਖਰੇ ਜਿਹੜੇ ਹੈਗੇ ਆ ਮਨਾ ਰਹੀ ਆ ਸਾਢੇ ਤਿੰਨ ਸੌ ਸਾਲਾ। ਭਾਵੇਂ ਕਿ ਪੰਜਾਬ ਸਰਕਾਰ ਨੇ ਜਿਹੜਾ ਖੁੱਲ੍ਹਾ ਬਜਟ ਰੱਖ ਕੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਰੱਖੇ ਗਏ ਆ ਸਮਾਗਮ, ਉਹਨਾਂ ਨੂੰ ਮੱਧਮ ਪਾਤਾ, ਕਿਉਂਕਿ ਚਾਰ ਚੁਫੇਰੇ ਜਿਹੜਾ ਹੈਗਾ ਐਡਵਰਟਾਈਜ਼ਮੈਂਟ ਲਾ ਲਓ, ਚਾਹੇ ਸੋਸ਼ਲ ਮੀਡੀਆ ਤੇ ਲਾ ਲਓ, ਭਾਵੇਂ ਕਿ ਜਿਹੜਾ ਹੈਗਾ ਤਿਆਰੀਆਂ ਪੱਖੋਂ ਸਾਰੀ ਅਫਸਰਸ਼ਾਹੀ ਪੱਬਾਂ ਭਾਰ ਆ, ਪਰ ਉਹਨਾਂ ਨੂੰ ਸਰਕਾਰ ਵੱਲੋਂ ਜਿਹੜੇ ਚਾਰ ਨਗਰ ਕੀਰਤਨ ਜਿਹੜੇ ਹੈਗੇ ਕਰਵਾਏ ਗਏ ਨੇ, ਭਾਵੇਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਵਿਰੋਧ ਕੀਤਾ ਗਿਆ, ਕਿਉਂਕਿ ਉਧਰੋਂ ਸਰਕਾਰ ਵੀ ਬੜੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਆ, ਉਹਦੇ ਜਿਹੜੀ ਟੀਮ ਆ, ਬੜੇ ਫੂਕ ਫੂਕ ਕੇ ਪੈਰ ਧਰ ਰਹੇ ਨੇ, ਕਦੇ ਕੋਈ ਧਾਰਮਿਕ ਗਲਤੀ ਨਾ ਹੋ ਜਾਵੇ। ਤੇ ਦੂਜੇ ਪਾਸੇ ਜਿਹੜਾ ਹੈਗਾ ਉਧਰੋਂ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਹੈਗੇ ਆ ਦੇ ਉਧਰੋਂ ਜਥੇਦਾਰ ਨੇ ਗਿਆਨੀ ਜਿਹੜੇ ਕੁਲਦੀਪ ਸਿੰਘ ਜੀ, ਜਿਹੜੇ ਉਹ ਜਥੇਦਾਰ ਸਾਹਿਬ, ਉਹ ਤੁਰੰਤ ਜਿਹੜੀ ਨੋਕ ਝੋਕ ਸਰਕਾਰ ਨੂੰ ਮਾਰ ਰਹੇ ਨੇ, ਕਹਿੰਦੇ ਨੇ ਵੀ ਇਹ ਸਰਕਾਰਾਂ ਦਾ ਕੰਮ ਨਹੀਂ ਜਿਹੜੇ ਗੁਰੂ ਦੇ ਦਿਵਸ ਮਨਾਉਣਾ। ਉਧਰੋਂ ਹਰਿਆਣੇ ਦੇ ਵਿੱਚ ਵੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਆ, ਉਹ ਵੀ ਜਿਹੜੇ ਹੈਗੇ ਆ ਆਪਦੇ ਸਰਕਾਰੀ ਪੱਧਰ ਤੇ ਵੱਡੇ ਪੱਧਰ ਤੇ ਜਿਹੜੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸਮਾਗਮ ਮਨਾਏ ਜਾ ਰਹੇ ਉਹਨਾਂ ਵੱਲੋਂ ਵੀ, ਤੇ ਇਸੇ ਤਰ੍ਹਾਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਮਨਾ ਰਹੀ ਆ, ਜਿਹੜੀ ਦਿੱਲੀ ਦੀ ਆ, ਤੇ ਇਸ ਤੇ ਨਾਲ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਹੈਗੇ ਆ ਜਿਹੜੀ ਹਰਿਆਣਾ ਗੌਰਮੈਂਟ ਆ, ਉਹ ਸਾਂਝੇ ਤੌਰ ਤੇ ਮਨਾ ਰਹੀ ਆ। ਤੇ ਪੱਚੀ ਤਰੀਕ ਨੂੰ ਜਿਹੜੇ ਹੈਗੇ ਆ ਪੱਚੀ ਨਵੰਬਰ ਨੂੰ ਜੋਤੀਸਰ ਜਿਹੜਾ ਹੈਗਾ ਕੁਰੂਕਸ਼ੇਤਰ ਕੋਲੇ ਆ, ਉੱਥੇ ਜਿਹੜਾ ਹੈਗਾ ਸਮਾਗਮ ਵੱਡੇ ਪੱਧਰ ਤੇ ਕੀਤਾ ਜਾ ਰਿਹਾ, ਜਿੱਥੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੁੱਜ ਰਹੇ ਨੇ। ਭਾਵੇਂ ਕਿ ਸੱਦਾ ਤਾਂ ਪੰਜਾਬ ਸਰਕਾਰ ਵੱਲੋਂ ਵੀ ਭੇਜੇ ਗਏ ਨੇ, ਪਰ ਪੰਜਾਬ ਸਰਕਾਰ ਇੱਥੇ ਦੇਖਦੇ ਹਾਂ ਪੰਜਾਬ ਸਰਕਾਰ ਦੇ ਸੱਦੇ ਤੇ ਅਨੰਦਪੁਰ ਸਾਹਿਬ ਵਿਖੇ ਕੌਣ-ਕੌਣ ਆਉਂਦਾ, ਕਿਉਂਕਿ ਤੇਈ, ਚੌਵੀ, ਪੱਚੀ ਤਰੀਕ ਨੂੰ ਜਿਹੜੇ ਹੈਗੇ ਆ ਮੁੱਖ ਤੌਰ ਤੇ ਜਿਹੜੇ ਫੰਕਸ਼ਨ ਰੱਖੇ ਗਏ ਨੇ ਤੇ ਤੇਈ ਤਰੀਕ ਨੂੰ ਸਰਬ ਧਰਮ ਸੰਮੇਲਨ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵੀ ਪੈਰਲਲ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਥਾਨ ਨਹੀਂ ਦਿੱਤਾ, ਕਿਉਂਕਿ ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਜਿਹੜੇ ਖੁਦ ਮਨਾਉਣੇ ਨੇ, ਸਾਡੇ ਨਾਲ ਤੁਸੀਂ ਮਨਾ ਸਕਦੇ ਹੋ ਜਿਹੜੇ ਜਿਹੜੇ ਸਮਾਗਮ ਮਨਾਉਣੇ ਆ, ਸ਼ਤਾਬਦੀ ਦਿਵਸ ਮਨਾਉਣੇ ਆ। ਪਰ ਪੰਜਾਬ ਸਰਕਾਰ ਨੇ ਨਿਹੰਗ ਜਿਹੜੇ ਮੁਖੀ ਆ ਬਾਬਾ ਬਲਵੀਰ ਸਿੰਘ, ਉਹਨਾਂ ਦਾ ਡੇਰਾ ਜਿਹੜਾ ਅਨੰਦਪੁਰ ਸਾਹਿਬ ਵਿਖੇ ਆ, ਉਹਨਾਂ ਤੇ ਪੰਜ ਸੱਤ ਦਸ ਏਕੜ ਦੇ ਵਿੱਚ ਜਿਹੜਾ ਹੈਗਾ ਪੰਡਾਲ ਲਗਾਏ ਗਏ ਨੇ। ਭਾਵੇਂ ਕਿ ਟੈਂਟ ਅਸੀਂ ਦਿਖਾ ਵੀ ਦਿੱਤਾ ਸੀਗਾ, ਹੁਣ ਵੀ ਦਿਖਾ ਰਹੇ ਹਾਂ। ਟੈਂਟ ਸਿਟੀ ਜਿਹੜੀ ਸੱਤਰ ਏਕੜ ਦੇ ਵਿੱਚ ਵੱਖਰੀ ਆ, ਤਿੰਨ ਪਾਰਟਾਂ ਦੇ ਵਿੱਚ ਟੈਂਟ ਸਿਟੀ ਜਿਹੜੀ ਬਣਾਈ ਗਈ ਆ, ਜਿਹੜੀ ਕਿ ਆਲੀਸ਼ਾਨ ਕਮਰੇ ਨੇ। ਪੰਜਾਬ ਸਰਕਾਰ ਵੱਲੋਂ ਇੱਕੋ ਦਿਨ ਸੰਗਤਾਂ ਦੇ ਜਿਹੜਾ ਹੈਗਾ ਦਸ ਬਾਰਾਂ ਹਜ਼ਾਰ ਰਹਿਣ ਦਾ ਪ੍ਰਬੰਧ ਕੀਤਾ ਗਿਆ ਵੀ ਸੰਗਤ ਉੱਥੇ ਰਹਿ ਵੀ ਸਕਦੀ ਆ। ਤੇ ਪਰ ਇੱਕ ਇੱਕ ਟੈਂਟ ਸਿਟੀ ਦੇ ਵਿੱਚ ਤਾਂ ਜਾਣੀ ਕਿ ਪੂਰਾ ਬਾਜ਼ਾਰ ਵਰਗਾ ਮਾਹੌਲ ਬਣਾਇਆ ਪਿਆ ਵੀ ਜਿਵੇਂ ਕਿ ਉਹਦਾ ਨਾਮ ਵੀ ਰੱਖਿਆ ਹੋਇਆ ਚੱਕ ਨਾਨਕੀ ਟੈਂਟ ਸਿਟੀ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਜਿਹੜਾ ਅਨੰਦਪੁਰ ਸਾਹਿਬ ਨੂੰ ਵਸਾਇਆ ਸੀ ਆਪਣੇ ਮਾਤਾ ਦੇ ਨਾਮ ਤੇ, ਬਿਲਾਸਪੁਰ ਦੀ ਰਾਣੀ ਤੋਂ ਮੁੱਲ ਜ਼ਮੀਨ ਲੈ ਕੇ ਇਹਦਾ ਨਾਮ ਨਾਨਕੀ ਚੱਕ ਰੱਖਿਆ ਸੀ। ਬਾਅਦ ਦੇ ਵਿੱਚ ਅਨੰਦਪੁਰ ਸਾਹਿਬ ਉਹਦਾ ਨਾਮ ਰੱਖਿਆ ਗਿਆ। ਪਰ ਆਪਾਂ ਹੁਣ ਆਪਾਂ ਪ੍ਰੋਗਰਾਮਾਂ ਦੀ ਗੱਲ ਕਰ ਲਈਏ, ਜਿਹੜਾ ਕਿ ਪੂਰੇ ਪੰਜਾਬ ਸਰਕਾਰ ਵੱਲੋਂ ਪ੍ਰਬੰਧ ਕੀਤੇ ਗਏ ਨੇ, ਜਿੱਥੇ ਕਿ ਉਹਨਾਂ ਵੱਲੋਂ ਦਸ ਜਿਹੜੇ ਹੈਗੇ ਆ ਬਾਹਰੋਂ ਜਿਹੜੇ ਆ ਰਹੇ ਨੇ ਵੱਖ-ਵੱਖ ਬੁੱਧੀਜੀਵੀ ਧਰਮਾਂ ਦੇ ਜਿਹੜੇ ਹੈਗੇ ਆ ਲੋਕ, ਉਹਨਾਂ ਨੂੰ ਸਟੇਟ ਗੈਸਟ ਡਿਕਲੇਅਰ ਕਰ ਦਿੱਤਾ ਗਿਆ। ਭਾਵੇਂ ਕਿ ਇੱਥੋਂ ਵੀ ਜਿਹੜੀਆਂ ਸੰਪਰਦਾਵਾਂ ਜਿਹੜੀਆਂ ਉਹ ਵੀ ਸੰਪਰਦਾਵਾਂ ਦੇ ਮੁਖੀਆਂ ਨੂੰ ਵੀ ਸੱਦਾ ਦਿੱਤਾ ਗਿਆ, ਭਾਵੇਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਸੱਦਾ ਦਿੱਤਾ ਗਿਆ। ਹੁਣ ਅਜੇ ਤੱਕ ਇਹ ਨਹੀਂ ਸਾਫ਼ ਵੀ ਉਹ ਪੁੱਜਣਗੇ ਜਾਂ ਨਹੀਂ ਪਹੁੰਚਣਗੇ। ਤੇ ਔਰ ਤੇ ਤਖਤਾਂ ਦੇ ਜਥੇਦਾਰ ਜਿਵੇਂ ਹਜੂਰ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਹੈਗਾ। ਭਾਵੇਂ ਕਿ ਕਨਫਰਮੇਸ਼ਨ ਅਜੇ ਤੱਕ ਪੂਰੀ ਨਹੀਂ ਪੁੱਜੀ, ਪਰ ਫਿਰ ਵੀ ਜਿਹੜੀਆਂ ਕਨਫਰਮੇਸ਼ਨਾਂ ਨੇ ਉਹਨਾਂ ਬਾਰੇ ਅਸੀਂ ਨਾਲੇ ਦੱਸ ਦਈਏ ਵੀ ਜਿਹੜੇ ਹੋਰ ਧਰਮਾਂ ਦੇ ਸਰਬ ਧਰਮ ਸੰਮੇਲਨ ਜਿਹੜਾ ਤੇਈ ਨਵੰਬਰ ਨੂੰ ਕਰਵਾਇਆ ਜਾ ਰਿਹਾ ਅਨੰਦਪੁਰ ਦੀ ਧਰਤੀ ਤੇ, ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਹਦੇ ਵਿੱਚ ਜਿਹੜਾ ਹੈਗਾ ਵਿਸ਼ੇਸ਼ ਤੌਰ ਤੇ ਪੁੱਜ ਪੁੱਜੇ ਹੋਏ ਨੇ ਉਹਨਾਂ ਵਾਸਤੇ, ਜਿਨ੍ਹਾਂ ਦੇ ਵਿੱਚ ਜਿਹੜੇ ਕਿ ਰਾਤ ਤੱਕ ਅੱਜ ਪੁੱਜਣਗੇ। ਪਰ ਸ਼ਡਿਊਲ ਜਿਹੜਾ ਹੈਗਾ ਪੂਰਾ ਮੈਂ ਦੱਸ ਦਿਆਂ, ਜਿਨ੍ਹਾਂ ਦੇ ਵਿੱਚ ਸ੍ਰੀ ਰਵੀ ਰਵੀ ਸ਼ੰਕਰ ਨੇ ਜਿਹੜੇ ਹੈਗੇ ਆ ਉਹ ਪਹੁੰਚ ਰਹੇ ਨੇ, ਜਿਹੜੇ ਆਰਟ ਲਿਵਿੰਗ ਦੇ ਜਿਹੜੇ ਹੈਗੇ ਆ ਕਰਤਾ ਧਰਤਾ ਨੇ ਜਿਹੜੇ ਹੈਗੇ ਆ ਰਵੀ ਸ਼ੰਕਰ ਜੀ, ਜਿਹੜੇ ਸ੍ਰੀ ਸ੍ਰੀ ਰਵੀ ਸ਼ੰਕਰ, ਤੇ ਡਾਕਟਰ ਰੱਬੀ ਜਿਹੜਾ ਅਜੀਕਿਰ ਜਿਹੜੇ ਹੈਗੇ ਆ ਇਹ ਜੇਵਸ ਜਿਹੜੀ ਕਮਿਊਨਿਟੀ ਆ ਉਹਦੇ ਨੇ ਡਾਕਟਰ ਰੱਬੀ ਜੀ। ਤੇ ਇਸ ਤਰ੍ਹਾਂ ਡਾਕਟਰ ਭੀਖੂ ਭੀਖੂ ਸੰਗਮ ਬੁੱਧ ਰਾਮ ਦੇ ਡਾਕਟਰ ਭੀਖੂ ਜੀ ਬੁੱਧ ਧਰਮ ਦੇ ਜਿਹੜੇ ਹੈਗੇ ਆ ਇਹਨੇ ਆਗੂ ਨੇ ਉੱਥੇ ਦੇ ਬੁੱਧ ਧਰਮ ਦੇ, ਇਹ ਵੀ ਜਿਹੜੀ ਸ਼ਮੂਲੀਅਤ ਕਰ ਰਹੇ ਨੇ। ਤੇ ਡਾਕਟਰ ਆਚਾਰੀਆ ਆਚਾਰੀਆ ਲੋਕੇਸ਼ ਨੇ ਜਿਹੜੇ ਆਚਾਰੀਆ ਡਾਕਟਰ ਲੋਕੇਸ਼ ਮੁਨੀ ਜੀ ਨੇ, ਇਹ ਵੀ ਜਿਹੜੇ ਹੈਗੇ ਆ ਸ਼ਿਰਕਤ ਕਰ ਰਹੇ ਨੇ, ਜਿਨ੍ਹਾਂ ਦੀ ਕਨਫਰਮੇਸ਼ਨ ਪੰਜਾਬ ਸਰਕਾਰ ਨੂੰ ਪਹੁੰਚ ਗਈ ਆ। ਇਸੇ ਤਰ੍ਹਾਂ ਹੀ ਰਾਜ ਜੋਗਨੀ ਆ, ਡਾਕਟਰ ਬਿਨੇ ਡਾਕਟਰ ਬਿਨੀ ਸਰੀਨ ਆ, ਰਾਜ ਜੋਗਨੀ, ਇਹ ਵੀ ਦਿੱਲੀ ਤੋਂ ਪਹੁੰਚ ਰਹੇ ਨੇ। ਤੇ ਇਸੇ ਤਰ੍ਹਾਂ ਹੀ ਮਹੰਤ ਮਹੰਤ ਗਿਆਨ ਚੰਦ ਜੀ, ਉਹ ਵੀ ਪਹੁੰਚ ਰਹੇ ਨੇ। ਤੇ ਇਸ ਤਰ੍ਹਾਂ ਹੀ ਅਫਸਰ ਅਲੀ ਨਿਜ਼ਾਮੀ, ਇਹ ਵੀ ਜਿਹੜੇ ਪਹੁੰਚ ਰਹੇ ਨੇ, ਅਫਸਰ ਅਲੀ ਨਾਜ਼ਮੀ, ਇਹ ਵੀ ਪਹੁੰਚ ਰਹੇ ਨੇ ਕਿਉਂਕਿ ਇਹ ਮੁਸਲਿਮ ਧਰਮ ਵੱਲੋਂ ਆ। ਇਸੇ ਤਰ੍ਹਾਂ ਹੀ ਹਾਜੀ ਸੈਯਦ ਸਲਮਾਨ ਚਿਸ਼ਤੀ ਜੀ, ਇਹ ਵੀ ਪਹੁੰਚ ਰਹੇ ਨੇ। ਹਾਜੀ ਸੈਯਦ ਚਿਸ਼ਤੀ ਸਲਮਾਨ ਜੀ, ਇਹ ਵੀ ਪਹੁੰਚ ਰਹੇ ਨੇ, ਕਿਉਂਕਿ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਪਤਾ ਲੱਗਿਆ ਵੀ ਇਹਨਾਂ ਵਾਸਤੇ ਤਿੰਨ ਹੈਲੀਪੈਡ ਜਿਹੜੇ ਹੈਗੇ ਆ ਪ੍ਰਬੰਧ ਕਰ ਦਿੱਤੇ ਨੇ। ਤਿੰਨੇ ਜਿਹੜੇ ਜਹਾਜ਼ ਨੇ, ਹੈਲੀ ਚੌਪਰ ਨੇ, ਪੰਜਾਬ ਸਰਕਾਰ ਨੇ ਹੈਲੀਕਾਪਟਰ ਜਿਹੜੇ ਕਿਰਾਏ ਤੇ ਲਏ ਹੋਏ ਨੇ ਔਰ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਚੰਡੀਗੜ੍ਹ ਤੋਂ ਉੱਥੇ ਜਿਹੜਾ ਹੈਲੀਪੈਡ ਤਿੰਨ ਲਗਾਏ ਗਏ ਨੇ ਅਨੰਦਪੁਰ ਸਾਹਿਬ ਵਿਖੇ, ਉੱਥੇ ਜਿਹੜਾ ਹੈਗਾ ਲੈ ਕੇ ਜਾਣਾ ਵਾ। ਉਹਦੇ ਤੇ ਵੱਖ-ਵੱਖ ਅਧਿਕਾਰੀਆਂ ਦੀਆਂ ਡਿਊਟੀਆਂ ਵੀ ਲਾਤੀਆਂ, ਜਿਨ੍ਹਾਂ ਨੇ ਬੜੇ ਸਤਿਕਾਰ ਨਾਲ ਉਹਨਾਂ ਨੂੰ ਲੈ ਕੇ ਜਾਣਾ ਤੇ ਔਰ ਉਹਨਾਂ ਨੂੰ ਰਹਿਣ ਦਾ ਪ੍ਰਬੰਧ ਕਰਨਾ। ਇਹ ਹੈਗਾ ਤੇਈ ਤਰੀਕ ਦੇ ਜਿਹੜਾ ਤੇਈ ਨਵੰਬਰ ਨੂੰ ਸਰਬ ਧਰਮ ਸੰਮੇਲਨ ਹੋਣਾ, ਉਹਦੇ ਵਿੱਚ ਆ। ਤੇ ਬਾਕੀ ਵੀ ਤੁਹਾਨੂੰ ਅਸੀਂ ਜਿਹੜੀ ਜਾਣਕਾਰੀ ਦਿੰਦੇ ਰਹਾਂਗੇ, ਪਰ ਮੋਟੇ ਰੂਪ ਦੇ ਵਿੱਚ ਦੱਸ ਦਈਏ, ਚੌਵੀ ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਤੇ ਪੱਚੀ ਤਰੀਕ ਨੂੰ ਜਿਹੜਾ ਹੈਗਾ ਉੱਥੇ ਹੈਗਾ ਅਨੰਦਪੁਰ ਸਾਹਿਬ ਹੀ ਜਿਹੜਾ ਹੈਗਾ ਸਮਾ ਸਮਾਗਮਾਂ ਦੀ ਸਮਾਪਤੀ ਹੋਵੇਗੀ ਤੇ ਵੱਡਾ ਜਿਹੜਾ ਪ੍ਰੋਗਰਾਮ ਹੋਏਗਾ। ਇਸੇ ਤਰ੍ਹਾਂ ਹੀ ਤੇਈ, ਚੌਵੀ, ਪੱਚੀ ਦੇ ਜਿਹੜੇ ਹੈਗੇ ਸਮਾਗਮ ਦੇ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਉਹਨਾਂ ਦੇ ਤਖਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋਣਗੇ। ਤੇ ਆਓ ਹੁਣ ਦੇਖਾਂਗੇ ਵੀ ਜਿਹੜੇ ਹੈਗੇ ਆ ਸਮਾਗਮ ਜਿਹੜੇ ਹੈਗੇ ਆ ਭਾਵੇਂ ਅਲੱਗ-ਅਲੱਗ ਨੇ, ਇਹ ਕਦੋਂ ਜੇ ਇਕੱਠੇ ਹੋਣਗੇ ਜਾਂ ਨਹੀਂ, ਪਰ ਫਿਰ ਵੀ ਚੰਗਾ ਹੁੰਦਾ ਜੇ ਗੁਰੂ ਨੂੰ ਯਾਦ ਕਰਦੇ ਤਾਂ ਇੱਕ ਮੰਚ ਤੇ ਇਕੱਠੇ ਹੋ ਕੇ ਕਰਦੇ ਤਾਂ। ਚਲੋ ਆਪਾਂ ਫਿਰ ਅਗਲੇ ਪ੍ਰੋਗਰਾਮ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ।